ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਫੇਰ ਤੁਹਾਡੇ ਲਈ ਲੈ ਕੇ ਆਈ ਹਾਂ ਮਿੰਨੀ ਕਹਾਣੀ, ਜਿਸ ਦਾ ਨਾਮ ਹੈ ਰੋਮੀ ਦਾ ਟੋਮੀ। ਰੋਮੀ ਮਾਂ-ਬਾਪ ਦੀ ਇਕਲੌਤੀ ਧੀ ਸੀ। ਇਸੇ ਕਰਕੇ ਮਾਂ-ਬਾਪ ਉਸਦਾ ਹਰ ਸੁਪਨਾ ਤੇ ਹਰ ਹਰੇਕ ਖੁਆਇਸ਼ ਜਿਹੜੀ ਸੀ ਪੂਰੀ ਕਰਦੇ ਸੀ। ਰੋਮੀ ਦਾ ਘਰ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੋਟ ਏਰੀਏ ਵਿੱਚ ਸਥਿਤ ਸੀ। ਰੋਮੀ ਨੇ ਆਪਣੇ ਘਰ ਇੱਕ ਕੁੱਤਾ ਵੀ ਪਾਲਿਆ ਹੋਇਆ ਸੀ, ਜਿਸ ਦਾ ਨਾਮ ਟੋਮੀ ਸੀ। ਉਹ ਟੋਮੀ ਨੂੰ ਆਪਣੇ ਛੋਟੇ ਭਰਾ ਵਾਂਗੂ ਪਿਆਰ ਕਰਦੀ ਸੀ। ਜਿਵੇਂ ਖਾਣਾ ਖਵਾਉਣਾ ਹੋਵੇ, ਇਸ਼ਨਾਨ ਕਰਾਉਣਾ ਹੋਵੇ, ਸਕੂਲ ਜਾਣਾ ਹੋਵੇ ਜਾਂ ਕਿਤੇ ਫੰਕਸ਼ਨ ਤੇ ਜਾਣਾ, ਉਸ ਨੂੰ ਆਪਣੇ ਤੋਂ ਪਹਿਲਾਂ ਤਿਆਰ ਕਰਦੀ ਤੇ ਉਸ ਨੂੰ ਨਾਲ ਲੈ ਕੇ ਜ਼ਰੂਰ ਜਾਂਦੀ। ਜੇ ਕਿਤੇ ਅਚਾਨਕ ਟੋਮੀ ਬਿਮਾਰ ਹੋ ਜਾਂਦਾ ਤਾਂ ਰੋਮੀ ਦੀ ਜਾਨ ਤੇ ਬਣ ਜਾਂਦੀ ਸੀ। ਇੱਕ ਦਿਨ ਰੋਮੀ ਦੇ ਮਾਤਾ ਪਿਤਾ ਨੇ ਉਸਦਾ ਰਿਸ਼ਤਾ ਜਿਹੜਾ ਸੀ ਦੇਖ ਕੇ ਆਏ ਸੀ, ਉਹਦਾ ਰਿਸ਼ਤਾ ਜਿਹੜਾ ਤੈਅ ਕਰ ਦਿੱਤਾ ਸੀ, ਦਿਨ ਵੀ ਰੱਖ ਦਿੱਤਾ ਸੀ। ਪਰ ਰੋਮੀ ਨੇ ਆਪਣੇ ਸਹੁਰਿਆਂ ਅੱਗੇ ਇੱਕ ਮੰਗ ਰੱਖੀ ਕਿ ਮੇਰੇ ਡੋਲੀ ਦੇ ਵਿੱਚ ਟੋਮੀ ਵੀ ਨਾਲ ਜ਼ਰੂਰ ਜਾਵੇਗਾ। ਪਹਿਲਾਂ ਤਾਂ ਸੱਸ ਸਹੁਰੇ ਨੇ ਇਨਕਾਰ ਕਰ ਦਿੱਤਾ, ਫਿਰ ਉਸ ਨੇ ਉਹਨਾਂ ਨੇ ਵਿੱਦਿਆ ਰੋਮੀ ਦੀ ਵਿੱਦਿਆ ਤੇ ਸੁੰਦਰਤਾ ਦੇਖ ਕੇ ਹਾਂ ਕਰ ਦਿੱਤੀ, ਭਾਵ ਕਿ ਮੰਨ ਗਏ। ਰੋਮੀ ਦੇ ਸੱਸ ਸਹੁਰਾ ਤੇ ਪਤੀ ਬਹੁਤ ਹੀ ਲਾਲਚੀ ਸਨ। ਉਹ ਇਹ ਸੋਚਦੇ ਸਨ ਕਿ ਰੋਮੀ ਮਾਂ-ਬਾਪ ਦੀ ਇਕਲੌਤੀ ਧੀ ਹੈ ਤੇ ਖੂਬ ਦਾਜ ਦਹੇਜ ਲੈ ਕੇ ਆਵੇਗੀ। ਰੋਮੀ ਦੇ ਵਿਆਹ ਦਾ ਦਿਨ ਆ ਗਿਆ ਤਾਂ ਟੋਮੀ ਦੇ ਅੱਖਾਂ ਵਿੱਚ ਨਿੱਕੇ ਨਿੱਕੇ ਅੱਥਰੂ ਜਿਹੜੇ ਟਪਕਣੇ ਸ਼ੁਰੂ ਹੋ ਗਏ ਤੇ ਰੋਮੀ ਨੇ ਉਸਨੂੰ ਬੜੇ ਹੀ ਪਿਆਰ ਨਾਲ, ਸਤਿਕਾਰ ਨਾਲ ਆਪਣੀ ਪਿਆਰ ਕੀਤਾ ਤੇ ਉਸਨੂੰ ਆਪਣੀ ਗੋਦੀ ਵਿੱਚ ਬਿਠਾ ਲਿਆ। ਰੋਮੀ ਦੇ ਮਾਤਾ ਪਿਤਾ ਨੇ ਵਿਆਹ ਦੇ ਵਿੱਚ ਕੋਈ ਵੀ ਕਸਰ ਨਹੀਂ ਸੀ ਛੱਡੀ ਤੇ ਦਾਜ ਵੀ ਖੂਬ ਦਿੱਤਾ, ਤੋਰ ਦਿੱਤੀ ਤੇ ਡੋਲੀ ਦੇ ਵਿੱਚ ਬੈਠ ਕੇ ਉਸ ਦਾ ਟੋਮੀ ਵੀ ਨਾਲ ਗਿਆ। ਕੁਝ ਦਿਨ ਬੀਤੇ, ਵਧੀਆ ਬੀਤੇ ਤੇ ਉਸ ਉਸਦੇ ਰੋਮੀ ਦੇ ਸੱਸ ਸਹੁਰੇ ਨੇ, ਲਾਲਚੀ ਸੱਸ ਸਹੁਰੇ ਨੇ ਉਸ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ। ਰੋਮੀ ਦੇ ਸੱਸ ਸਹੁਰਾ ਤੇ ਪਤੀ ਨੇ ਉਸਦੀ ਕਾਰ ਦੀ ਡਿਮਾਂਡ ਕੀਤੀ, ਪਰ ਕਾਰ ਦੀ ਡਿਮਾਂਡ ਰੋਮੀ ਨੇ ਇਹ ਜਿਹੜੀ ਡਿਮਾਂਡ ਆਪਣੇ ਮਾਤਾ ਪਿਤਾ ਨੂੰ ਦੱਸੀ, ਪਰ ਉਸਦੇ ਮਾਤਾ ਪਿਤਾ ਨੇ ਸਾਫ਼ ਇਨਕਾਰ ਕਰ ਦਿੱਤਾ। ਇਸੇ ਤਰ੍ਹਾਂ ਘਰ ਦਾ ਕਲੇਸ਼ ਜਿਹੜਾ ਵੱਧਦਾ ਗਿਆ ਤੇ ਉਸਦੇ ਪਤੀ ਨੇ ਦੋ ਤਿੰਨ ਵਾਰ ਰੋਮੀ ਨੂੰ ਖੂਬ ਕੁੱਟਿਆ ਤੇ ਜਿਸ ਕਰਕੇ ਰੋਮੀ ਦੀ ਜ਼ਿੰਦਗੀ ਜਿਹੜੀ ਹੈ ਨਰਕ ਭਰੀ ਹੋ ਗਈ। ਫਿਰ ਉਸਨੇ ਉਹਨਾਂ ਅੱਗੇ ਸੋਨੇ ਦੀ ਡਿਮਾਂਡ ਕੀਤੀ, ਪਰ ਉਹਨਾਂ ਨੇ ਮਾਤਾ ਪਿਤਾ ਨੇ ਫਿਰ ਜਿਹੜਾ ਸੀ ਜਵਾਬ ਦੇ ਦਿੱਤਾ ਸੀ, ਸਾਫ਼ ਇਨਕਾਰ ਕਰ ਦਿੱਤਾ ਸੀ। ਫਿਰ ਰੋਮੀ ਦੇ ਸੱਸ ਸਹੁਰਾ ਤੇ ਉਸਦੇ ਪਤੀ ਨੇ ਸੋਚਿਆ ਕਿ ਇਹ ਤਾਂ ਸਾਰਾ ਕੁਝ ਉਲਟ ਹੀ ਹੋ ਰਿਹਾ ਹੈ। ਅਸੀਂ ਤਾਂ ਸੋਚਿਆ ਸੀ ਵੀ ਇਹ ਆਪਣਾ ਘਰ ਖਾਲੀ ਕਰਦੀ ਰਹੇਗੀ ਤੇ ਸਾਡਾ ਘਰ ਜਿਹੜਾ ਸੀ ਭਰਦੀ ਰਹੇਗੀ, ਇਹ ਸਾਡੇ ਨਾਲ ਸਹਿਮਤ ਨਹੀਂ, ਨਾ ਹੀ ਇਹ ਸਾਡੇ ਨਾਲ ਰਲਦੀ ਹੈ। ਤੇ ਉਹਨਾਂ ਲਾਲਚੀ ਸੱਸ ਸਹੁਰੇ ਤੇ ਪਤੀ ਨੇ ਸਲਾਹ ਬਣਾਈ ਕਿਉਂ ਨਾ ਇਹਨੂੰ ਜਿੰਦਾ ਸਾੜ ਦਿੱਤਾ ਜਾਵੇ। ਤੇ ਅਗਲੇ ਦਿਨ ਸੁਬਾਹ ਹੋਈ ਤੇ ਸੱਸ ਸਹੁਰਾ ਤੇ ਉਸਦੇ ਪਤੀ ਨੇ ਉਸ ਨੂੰ ਰਸੋਈ ਦੇ ਵਿੱਚ ਲਿਜਾ ਕੇ ਬੰਨ੍ਹ ਦਿੱਤਾ ਤੇ ਉਸ ਦੇ ਵਿੱਚ ਮਿੱਟੀ ਦਾ ਤੇਲ ਜਿਹੜਾ ਪਾ ਦਿੱਤਾ। ਇਸ ਨੂੰ ਵੇਖ ਕੇ ਉਸਦਾ ਟੋਮੀ ਭੜਕ ਉੱਠਿਆ ਤੇ ਉਸ ਦੇ ਉੱਤੇ ਹਮਲਾ ਕਰ ਦਿੱਤਾ। ਉਹ ਮਗਰ ਭੱਜ ਗਿਆ ਮਾਰਨ ਵਾਸਤੇ ਵੀ ਪਹਿਲਾਂ ਟੋਮੀ ਨੂੰ ਜਿਹੜਾ ਖਤਮ ਕਰ ਦਿੱਤਾ ਜਾਵੇ, ਪਰ ਇਸੇ ਤਰ੍ਹਾਂ ਨਹੀਂ ਹੋਇਆ। ਉਹ ਟੋਮੀ ਚਲਾ ਚਲਾਕ ਸੀਗਾ ਤੇ ਉਹ ਸੋਫੇ ਦੇ ਅੰਦਰ ਲੁਕ ਗਿਆ, ਸੋਫੇ ਦੇ ਨੀਚੇ ਲੁਕ ਗਿਆ ਤੇ ਉਹਨਾਂ ਨੂੰ ਲੱਗਾ ਕਿ ਤੇ ਟੋਮੀ ਬਾਹਰ ਭੱਜ ਗਿਆ ਤੇ ਉਹਨਾਂ ਨੇ ਜਦੋਂ ਹੀ ਰੋਮੀ ਨੂੰ ਸਾੜਨ ਵਾਸਤੇ ਤੀਲੀ ਬਾਲੀ ਤੇ ਇੱਕੋ ਦਮ ਉਸਦਾ ਪਿਆਰਾ ਟੋਮੀ ਉਹਨਾਂ ਦੇ ਉੱਤੇ ਹਮਲਾ ਕਰ ਦਿੰਦਾ ਹੈ।
ਤੇ ਉਹਨਾਂ ਦੀਆਂ ਗੱਲ੍ਹਾਂ ਸਾਰੀਆਂ ਖਾ ਜਾਂਦਾ ਹੈ ਤੇ ਇਹਨੂੰ ਉਹ ਲਹੂ ਲੁਹਾਨ ਹੁੰਦੇ ਹੋਏ ਰਸੋਈ ਦੇ ਵਿੱਚੋਂ ਤਿੰਨੇ ਭੱਜ ਜਾਂਦੇ ਹਨ ਤੇ ਟੋਮੀ ਵੀ ਉਹਨਾਂ ਦੇ ਮਗਰ ਜਿਹੜਾ ਹੈ ਭੱਜ ਜਾਂਦਾ ਹੈ। ਉਹਨੂੰ ਐਂ ਸੀ ਵੀ ਰੋਮੀ ਦੀ ਹਾਲਤ ਵੇਖ ਕੇ ਉਹਨੂੰ ਇੰਨਾ ਕ੍ਰੋਧ ਆ ਗਿਆ ਸੀ ਵੀ ਉਹਨਾਂ ਨੂੰ ਐਂ ਟੋਮੀ ਨੂੰ ਐਂ ਸੀ ਵੀ ਮੈਂ ਇਹਨਾਂ ਨੂੰ ਖਤਮ ਕਰ ਦੇਵਾਂ। ਪਰ ਅਚਾਨਕ ਉੱਥੇ ਰੋਮੀ ਦੇ ਮਾਤਾ ਪਿਤਾ ਵੀ ਆ ਪਹੁੰਚੇ। ਟੋਮੀ ਦੀ ਇਹ ਹਾਲਤ ਵੇਖ ਕੇ ਉਹ ਸਮਝ ਗਏ ਕੁਝ ਤਾਂ ਕੁਝ ਅਣਹੋਣੀ ਜ਼ਰੂਰ ਹੋਈ ਹੈ। ਉਸ ਨੇ ਟੋਮੀ ਨੇ ਉਹਦੇ ਮਾਤਾ ਪਿਤਾ ਕੋਲੇ ਗਿਆ ਤੇ ਰੋਮੀ ਦੇ ਪਿਤਾ ਦੀ ਪੈਂਟ ਮੂੰਹ ਵਿੱਚ ਫੜ ਕੇ ਤੇ ਇਸ਼ਾਰਾ ਕਰਦੇ ਹੋਏ ਉਹਨੂੰ ਰਸੋਈ ਵਿੱਚ ਲੈ ਗਿਆ, ਜਿੱਥੇ ਰੋਮੀ ਬੰਨ੍ਹੀ ਹੋਈ ਸੀ। ਜਦੋਂ ਉਸ ਦੇ ਮਾਤਾ ਪਿਤਾ ਰੋਮੀ ਨੂੰ ਬੰਨ੍ਹਿਆ ਹੋਇਆ ਦੇਖਿਆ ਤਾਂ ਉਸਦੇ ਪੈਰਾਂ ਥੱਲੇ ਜਿਹੜੀ ਜ਼ਮੀਨ ਖਿਸਕ ਗਈ ਤੇ ਉਹ ਹੈਰਾਨ ਹੋ ਗਏ ਤੇ ਉਹਨਾਂ ਨੇ ਜਦ ਹੀ ਪੁਲਿਸ ਨੂੰ ਫੋਨ ਲਾਇਆ ਤੇ ਜਦ ਪੁਲਿਸ ਆਈ ਤੇ ਸਾਰੀ ਚੀਜ਼ ਦਾ ਜਾਇਜ਼ਾ ਲਿਆ ਤੇ ਰੋਮੀ ਨੂੰ ਖੋਲ੍ਹਿਆ ਗਿਆ ਤੇ ਉਸਦੇ ਸੱਸ ਸਹੁਰੇ ਤੇ ਲਾਲਚੀ ਪਤੀ ਨੂੰ ਉਹ ਪੁਲਿਸ ਗ੍ਰਿਫਤਾਰ ਕਰਕੇ ਲੈ ਗਈ। ਕੇਸ ਅਦਾਲਤ ਵਿੱਚ ਲੱਗਾ ਤੇ ਉਹਨਾਂ ਤਿੰਨਾਂ ਲਾਲਚੀ ਸੱਸ ਸਹੁਰੇ ਤੇ ਪਤੀ ਨੂੰ ਦਸ ਦਸ ਸਾਲ ਦੀ ਜਿਹੜੀ ਹੈ ਕੈਦ ਸੁਣਾਈ ਗਈ। ਤੇ ਇਸ ਤੋਂ ਇਲਾਵਾ ਬਾਅਦ ਵਿੱਚ ਰੋਮੀ ਤੇ ਉਸਦੇ ਮਾਤਾ ਪਿਤਾ ਤੇ ਪੁਲਿਸ ਨੇ ਰੋਮੀ ਦੀ ਜਾਨ ਬਚਾਉਣ ਲਈ ਟੋਮੀ ਦਾ ਬਹੁਤ ਜ਼ਿਆਦਾ ਸ਼ਾਬਾਸ਼ੀ ਦਿੱਤੀ ਤੇ ਖਾਣ ਨੂੰ ਚਾਕਲੇਟ, ਬਿਸਕੁਟ ਵੀ ਦਿੱਤੇ। ਤੇ ਪੁਲਿਸ ਨੇ ਟੋਮੀ ਨੂੰ ਇਹ ਗੱਲ ਕਹੀ ਵੀ ਇਨਸਾਨ ਇਨਸਾਨ ਦਾ ਵਫਾਦਾਰ ਨਹੀਂ ਹੈ ਤੇ ਕੁੱਤਾ ਜਿਹੜਾ ਇਨਸਾਨ ਦਾ ਵਫਾਦਾਰ ਜਾਨਵਰ ਹੈ। ਤੇ ਪਿਆਰੇ ਬੱਚਿਓ, ਲਾਲਚ ਬੁਰੀ ਬਲਾ ਹੈ। ਇਨਸਾਨ ਇਨਸਾਨ ਦਾ ਵਫਾਦਾਰ ਕਦੀ ਵੀ ਨਹੀਂ ਹੋ ਸਕਦਾ। ਕੁੱਤਾ ਇਨਸਾਨ ਦਾ ਵਫਾਦਾਰ ਜਾਨਵਰ ਹੈ। ਜੇ ਤੁਹਾਨੂੰ ਮੇਰੀ ਕਹਾਣੀ ਸੋਹਣੀ ਲੱਗੇ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਇਸ ਤੋਂ ਪਹਿਲਾਂ ਸੋਹਣੀਆਂ ਸੋਹਣੀਆਂ ਵੀਡੀਓ ਦੇਖਣ ਲਈ ਤੇ ਸੋਹਣੀਆਂ ਸੋਹਣੀਆਂ ਕਹਾਣੀਆਂ ਦੇਖਣ ਲਈ ਮੇਰੇ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮੇਰੇ ਪੇਜ ਦਾ ਨਾਮ ਹੈ Gurpinder Pinder ਤੇਰਾਂ ਤੇਰਾਂ। ਧੰਨਵਾਦ।